ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਸ਼ਿਕਾਇਤ ਪੱਤਰ ਦਰਜ ਕਰਾਉਣ ਆਏ ਹਾਂ ਜੀ ਡਿਪਟੀ ਕਮਿਸ਼ਨਰ, ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਤੇ ਉਸ ਦੇ ਵਿੱਚ ਇੱਕ ਸ਼ਰਾਰਤੀ ਅਨਸਰ ਨੇ, ਉਹ ਅੰਮ੍ਰਿਤਧਾਰੀ ਆ, ਦੇਖਣ ਨੂੰ ਸਰਦਾਰ ਲੱਗ ਰਿਹਾ, ਪਰ ਮੈਂ ਇਸ ਕਹਿੰਦਾ ਵੀ ਉਸ ਨੂੰ ਜਮੇ ਵੀ ਸਿੱਖੀ ਮਰਿਆਦਾ ਦਾ ਨਹੀਂ ਪਤਾ, ਕਿਉਂਕਿ ਜਿਹੜੀ ਸਾਡੀ ਕੌਮ ਆ ਸਿੱਖ ਸਿਗਲੀਕਰ, ਇਹਦਾ ਇੱਕ ਸਿੱਖ ਇਤਿਹਾਸ ਦੇ ਵਿੱਚ ਇੱਕ ਵੱਡਾ ਯੋਗਦਾਨ ਆ। ਇਹ ਇਤਿਹਾਸ ਸਾਰੀ ਦੁਨੀਆ ਨੂੰ ਪਤਾ ਤੇ ਅਸੀਂ ਜਿੱਥੇ ਵੀ ਜਾਂਦੇ ਹਾਂ ਸਾਡਾ ਬੜਾ ਸਤਿਕਾਰ ਕਰਦੇ ਆ। ਨਿਹੰਗ ਸਿੰਘ ਜਥੇਬੰਦੀਆਂ ਸਾਡਾ ਬੜਾ ਸਤਿਕਾਰ ਕਰਦੇ ਆ, ਕਿਉਂਕਿ ਸਾਡੀ ਜਿਹੜੀ ਕੌਮ ਆ ਇਹਨੇ ਸ਼ਸਤਰ ਬਣਾ ਕੇ ਦਿੱਤੇ, ਸੇਵਾ ਕੀਤੀ ਜੰਗਾਂ ਯੁੱਧਾਂ ਦੇ ਵਿੱਚ, ਸ਼ਹੀਦੀਆਂ ਵੀ ਕੀਤੀਆਂ। ਪਰ ਉਸ ਬੰਦੇ ਨੇ ਜਿਹੜੀ ਸਾਡੀ ਕੌਮ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਬੀੜੀਆਂ ਪੀਂਦੇ ਨੇ ਤੇ ਠੱਗ ਨੇ, ਡਕੈਤ ਨੇ, ਕਾਲੀ ਕੱਛੇ ਵਾਲੇ ਨੇ, ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢਿਆ ਜਾਵੇ। ਇਹ ਸ਼ਬਦ ਜਿਹੜੇ ਅਸੀਂ ਸੁਣੇ ਆ ਤਾਂ ਸਾਡੇ ਮਨਾਂ ਤੇ ਬਹੁਤ ਸੱਟ ਲੱਗੀ ਆ।
ਸਰ, ਇਹ ਜਿਹੜੀ ਘਟਨਾ ਅੰਮ੍ਰਿਤਸਰ ਦੀ ਘਟਨਾ ਜੀ?
ਇਹ ਹਾਂ ਜੀ, ਅੰਮ੍ਰਿਤਸਰ ਦੇ ਨੇੜੇ ਕੋਈ ਪਿੰਡ ਆ ਜੀ ਲੋਪੋਂਕੇ।
ਜੀ, ਉੱਥੇ ਵੀ ਰਿਪੋਰਟ ਦਰਜ ਕਰਵਾਈ ਗਈ ਉਹਨੇ ਖਿਲਾਫ?
ਨਹੀਂ, ਉੱਥੇ ਅਸੀਂ ਅਸੀਂ ਨਹੀਂ ਰਿਪੋਰਟ ਦਰਜ ਕਰਾਈ ਜੀ। ਜਿਹੜੀ ਉੱਥੇ ਮੁੱਠਭੇੜ ਹੋਈ ਆ, ਉਹਨਾਂ ਦੀ ਆਪਸ ਦੇ ਵਿੱਚ ਗੋਲੀਆਂ ਚੱਲੀਆਂ ਨੇ। ਸਾਡਾ ਉਹਨਾਂ ਦੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ ਜਿਹੜੇ ਡਕੈਤ ਨੇ।
ਜੀ।
ਤੇ ਉਹਨਾਂ ਦੀ ਆਪਸ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਉੱਥੇ ਇੱਕ ਦੇ ਸਿਰ 'ਚ ਗੋਲੀ ਲੱਗੀ ਆ, ਇੱਕ ਦੇ ਬਾਂਹ 'ਚ ਲੱਗੀ ਆ, ਵੀ ਉੱਥੇ ਲੋਪੋਂਕੇ ਥਾਣੇ ਦੇ ਵਿੱਚ ਇਹ ਪਰਚਾ ਦਰਜ ਆ। ਇੰਨਾ ਕੁ ਸਾਨੂੰ ਪਤਾ ਲੱਗਿਆ ਜ਼ਰੂਰ।
ਜੀ, ਕੀ ਮੰਗ ਕਰਦੇ ਤੁਹਾਡੇ ਵੱਲੋਂ?
ਸਾਡੀ ਮੰਗ ਇਹੀ ਆ ਜੀ ਵੀ ਦੇਖੋ, ਕਿਸੇ ਵੀ ਬਰਾਦਰੀ ਨੂੰ ਇੱਦਾਂ ਕੋਈ ਵੀ ਬੰਦਾ ਟਾਰਗੇਟ ਨਹੀਂ ਕਰ ਸਕਦਾ।
ਜੀ।
ਜੇ ਉਹ ਬੰਦਾ ਨੇ ਉਹਨੇ ਟਾਰਗੇਟ ਸਾਨੂੰ ਕੀਤਾ ਵੀ ਅਸੀਂ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਤੋਂ ਵੀ ਉਸ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਆ ਕਾਨੂੰਨ ਦੇ ਤਹਿਤ ਉਹ ਕੀਤੀ ਜਾਵੇ, ਉਸ ਨੂੰ ਸਜ਼ਾ ਦਵਾਈ ਜਾਵੇ।
ਸਰ, ਆਈ ਸੀਪੀ ਸਾਹਿਬ ਦੇ ਪਹੁੰਚੇ ਹੋ ਸਰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਾਮਲਾ ਇੱਕ ਲੋਪੋਕੇ ਕਲਾਂ ਦਰਬਾਰ ਅੰਮ੍ਰਿਤਸਰ ਦੇ ਨੇੜੇ ਲੱਗਦਾ, ਲੋਪੋਕੇ ਕਲਾਂ ਦੇ ਵਿੱਚ ਜਿਹੜਾ ਉੱਥੇ ਕੋਈ ਰਾਤ ਨੂੰ ਕੋਈ ਫਾਇਰਿੰਗ ਹੋਈ ਆ, ਡਕੈਤੀ ਹੋਈ ਆ, ਕੀ ਹੋਈ ਆ, ਉਹ ਦੋਸ਼ੀ ਨੂੰ ਉੱਥੇ ਮੌਕੇ ਤੇ ਉਸ ਪਰਿਵਾਰ ਨੇ ਗੋਲੀ ਮਾਰ ਕੇ ਮਾਰ ਵੀ ਦਿੱਤਾ।
ਕੀ ਮਾਮਲਾ ਸਰ? ਜੀ।
ਪਰ ਕੁਛ ਕੁ ਲੋਕ ਉੱਥੇ ਅਨਸਰ ਜਿਹੜੇ ਸੀ ਸਿਕਲੀਗਰ ਭਾਈਚਾਰੇ ਨੂੰ ਟਾਰਗੇਟ ਕਰਕੇ ਇਹਨਾਂ ਨੂੰ ਬਦਨਾਮ ਕਰ ਰਹੇ ਸੀ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਿਕਲੀਗਰ ਭਾਈਚਾਰੇ ਨੂੰ ਕਿਹਾ ਜੀ ਇਹ ਬੀੜੀਆਂ ਪੀਂਦੇ ਨੇ। ਸਾਡੇ ਪਰਿਵਾਰ ਸ਼ੁਰੂ ਤੋਂ ਗੁਰੂ ਸਾਹਿਬ ਨਾਲ ਚੱਲਦੇ ਆਏ ਨੇ, ਸਿੱਖੀ 'ਚ ਭਰਪੂਰ ਨੇ। ਫਿਰ ਉਹ ਕਹਿੰਦੇ ਵੀ ਇਹ ਕਾਲੇ ਕੱਛੇ ਵਾਲੇ ਨੇ, ਇੱਥੇ ਤੱਕ ਡਕੈਤ ਵੀ ਸਿਕਲੀਗਰ ਦੱਸਿਆ ਗਿਆ। ਤੇ ਫਿਰ ਬੀੜੀਆਂ ਪੀਣ ਵਾਲੇ ਦੇ ਨਾਲ ਨਾਲ ਉਹਨਾਂ ਨੇ ਬਿਹਾਰੀ ਸਿਕਲੀ ਕਰਕੇ ਸਿਕਲੀਗਰ ਕਹਿ ਕੇ ਇਹਨਾਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਵੇ, ਜਿਹਦੇ ਨਾਲ ਪੰਜਾਬ ਦਾ ਮਾਹੌਲ ਵੀ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਅੱਜ ਅਸੀਂ ਸਾਰਾ ਪਰਿਵਾਰ ਰਲ ਕੇ ਸਿਕਲੀਗਰ ਭਾਈਚਾਰੇ ਦਾ ਉਹ ਪੂਰੇ ਪੰਜਾਬ 'ਚੋਂ ਫਿਰ ਪੰਜਾਬ ਤੋਂ ਬਾਹਰ ਵੀ ਮੰਗ ਪੱਤਰ ਦੇ ਕੇ ਉੱਤੇ ਕਾਨੂੰਨੀ ਕਾਰਵਾਈ ਕਰਾਉਣੀ ਆ। ਜਿਹੜਾ ਬੰਦੇ ਨੂੰ ਮਰਿਆਦਾ ਦਾ ਨਹੀਂ ਪਤਾ, ਗੁਰੂ ਸਾਹਿਬ ਦੇ ਜਿਹੜੇ ਨਾਲ ਜਿਹੜੇ ਸਿੱਖ ਚੱਲੇ ਸੀ ਉਹਨਾਂ ਦਾ ਨਹੀਂ ਪਤਾ, ਜਿਹੜਾ ਸਿਕਲੀਗਰ ਪਰਿਵਾਰ ਹੋਇਆ ਇਹ ਬੰਦ-ਬੰਦ ਕਟਾਉਣ ਵਾਲੇ ਪਰਿਵਾਰਾਂ 'ਚੋਂ ਹੋਇਆ। ਇਹਨਾਂ ਨੇ ਗੁਰੂ ਪਹਿਲੇ ਛੇਵੇਂ ਪਾਤਸ਼ਾਹੀਆਂ ਤੋਂ ਲੈ ਕੇ ਦਸ ਗੁਰੂਆਂ ਤੱਕ ਤੇ ਸ਼ੇਰੇ ਪੰਜਾਬ ਰਾਜਾ ਰਣਜੀਤ ਸਿੰਘ ਤੱਕ ਸ਼ਸਤਰ ਬਣਾ ਕੇ ਦਿੱਤੇ ਨੇ। ਪਰ ਅੱਜ ਸਮਾਜ ਬੜਾ ਰੋਸ ਤੇ ਆ, ਜਿਵੇਂ ਅੱਜ ਨਿਹੰਗ ਜਥੇਬੰਦੀਆਂ ਵੀ ਆਈਆਂ ਨੇ ਸਾਡੀਆਂ, ਜੇ ਉਹ ਨਹੀਂ ਉਹ 'ਤੇ ਕਾਨੂੰਨੀ ਕਾਰਵਾਈ ਹੋਊਗੀ ਫਿਰ ਉਹਨਾਂ ਨੂੰ ਸੰਗਲਾਂ ਬੰਨ੍ਹ ਕੇ ਜਿਹੜੀ ਮਰਿਆਦਾ ਸਾਡੇ ਪਾਤਸ਼ਾਹ ਨੇ ਸਾਡੇ ਬਾਣੇ ਵਾਲੇ ਸਿੰਘਾਂ ਨੂੰ ਦਿੱਤੀ ਸੀ, ਜਥੇਦਾਰਾਂ ਨੂੰ ਦਿੱਤੀ ਸੀ, ਫਿਰ ਉਸ ਤਰੀਕੇ ਨਾਲ ਉਹਨੂੰ ਸਜ਼ਾ ਦੇਵਾਂਗੇ ਜੀ।
ਸਰ, ਕੌਣ ਬੰਦੇ ਨੇ?
ਇਹ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਆਈ ਹੈ ਜੀ, ਇੱਕ ਮਿਲੀਅਨ ਤੋਂ ਕੁਝ ਉੱਪਰ ਚੱਲੀ ਆ, ਤੇ ਉਹਦੇ ਵਿੱਚ ਸਾਨੂੰ ਅਸੀਂ ਲਿੰਕ ਲੱਭਣ ਦੀ ਕੋਸ਼ਿਸ਼ ਕੀਤੀ ਆ, ਲਿੰਕ ਲੱਭੇ ਨਹੀਂ, ਪਰ ਲੋਪੋਕੇ ਕਲਾਂ ਥਾਣਾ ਜੀ, ਉੱਥੇ ਉਹ ਪਰਚਾ ਉਹਨਾਂ ਦਾ ਦਰਜ ਆ ਜਿਨ੍ਹਾਂ ਦੀ ਬਾਂਹ ਵੱਢੀ ਗਈ ਆ ਔਰ ਜਿਹੜਾ ਉਹ ਦੋਸ਼ੀ ਮਰਿਆ। ਤੇ ਅਸੀਂ ਸਰਕਾਰ ਵੱਲੋਂ ਮੰਗ ਕਰਾਂਗੇ, ਪ੍ਰਸ਼ਾਸਨ ਵੱਲੋਂ ਮੰਗ ਕਰਾਂਗੇ, ਉੱਦਾਂ ਦੇ ਬੰਦੇ ਨੂੰ ਕੈੜੀ ਤੋਂ ਕੈੜੀ ਸਜ਼ਾ ਦਿੱਤੀ ਜਾਵੇ। ਤੇ ਉਹਨਾਂ ਨੇ ਜਿਹੜਾ ਇਹ ਸਿਗਲੀਕਰ ਭਾਈਚਾਰਾ ਇੱਕ ਐਸੀ ਭਾਈਚਾਰੇ 'ਚ ਵੀ ਆਉਂਦਾ, ਤੇ ਉਹ ਐਸੀ ਭਾਈਚਾਰੇ ਨੂੰ ਵੀ ਉਹਨਾਂ ਨੇ ਬੜਾ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ।
ਕੀ ਸੀਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹੋ?
ਹਾਂ, ਮੰਗ ਪੱਤਰ ਦੇਣ ਆਏ ਹਾਂ ਜੀ, ਹੁਣ ਮੰਗ ਪੱਤਰ ਦੇਣਾ ਜੀ ਉਹਨਾਂ ਨੂੰ।
ਕੀ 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 ਉਹਨਾਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ ਵੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਤੇ ਰਾਜਾ ਰਾਜ ਦੇ ਰੇਜ ਦੇ ਦੇ ਹੇਠਾਂ ਰਹਿੰਦੇ ਅਸੀਂ, ਸੇਵਾ ਕਰਦੇ ਆ। ਤੇ ਜੋ ਕਿ ਅੱਜ ਘਟਨਾ ਆਈ ਆ ਸਾਡੇ ਕੋਲੇ, ਸਾਡੇ ਸਿਗਲੀਗਲ ਭਾਈਚਾਰੇ ਦੇ ਵਿੱਚ, ਜੋ ਕਿ ਇੱਕ ਸਾਡੇ ਭਾਈਚਾਰੇ ਨੂੰ ਇੱਕ ਬੀੜੀ ਸਿਗਰਟਾਂ ਦੇ ਵਿੱਚ ਤੋਲਿਆ ਗਿਆ, ਇੱਕ ਪ੍ਰਵਾਸੀ ਭਈਆਂ ਦੇ ਨਾਲ ਤੋਲਿਆ ਗਿਆ ਵੀ ਦੱਸ ਅਸੀਂ ਭਈਆਂ ਦੇ ਨਾਲ ਸਾਨੂੰ ਮਿਲਾਤਾ। ਅਸੀਂ ਪੰਜਾਬੀ ਆ, ਅਸੀਂ ਨਿਹੰਗ ਸਿੰਘ ਫੌਜ ਆ, ਸਾਡੇ ਸ਼ਸਤਰ ਬਣਾਉਂਦੇ ਹੈਗੇ ਆ ਇਹ। ਚਲੋ ਜੋ ਉਹਨਾਂ ਦਾ ਕ- ਘਰੇਲੂ ਮਾਮਲਾ ਹੋਇਆ, ਗੋਲੀ ਚੱਲੀ, ਜੋ ਮਰਜ਼ੀ, ਸਾਨੂੰ ਨਹੀਂ ਟੈਨਸ਼ਨ, ਉਹ ਜੋ ਮਰਜ਼ੀ ਕਰਨ, ਉਹਨਾਂ ਨੂੰ ਗੌਰਮੈਂਟ ਦੇਖੇ ਸਜ਼ਾ ਦੇਵੇ ਨਾ ਦੇਵੇ, ਉਹਨਾਂ ਨੇ ਦੇਖਣਾ। ਪਰ ਉਹ ਸਾਡੇ ਜਿਹੇ ਬੰਦਿਆਂ ਨੂੰ, ਸਾਡੇ ਸਿੰਘਾਂ ਨੂੰ ਬੀੜੀ ਪੀਣਾ ਦੱਸਦੇ ਆ। ਬੀੜੀਆਂ ਕਿੱਥੇ ਤੁਹਾਨੂੰ ਫੜਿਆ ਉਹਨੂੰ ਪੁੱਛਣ ਵਾਲਾ ਹੋਵੇ, ਕੰਜਰ ਨੂੰ, ਚੌਰੇ ਨੂੰ ਪੁੱਛਣਾ ਚਾਹੁੰਦਾ ਮੈਂ ਵੀ ਤੂੰ ਇੰਨਾ ਬਕਵਾਸ ਕਰ ਰਿਹਾ ਹੈਗਾ। ਸੋਸ਼ਲ ਮੀਡੀਆ ਦੇ ਉੱਤੇ ਸਾਡੇ ਕੋਲੇ ਵੀਡੀਓ ਆਈ ਹੈ ਚੱਲ ਕੇ ਸੋਸ਼ਲ ਮੀਡੀਆ ਤੇ, ਮੈਂ ਵੀ ਦੇਖੀ ਆ, ਬਹੁਤ ਜ਼ਿਆਦਾ ਵਾਇਰਲ ਹੋਈ ਆ। ਤੇ ਉਹਨੂੰ ਉਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੇਰੇ ਵੀ ਦਸਤਾਰ ਚੜਾਈ ਹੋਈ ਆ, ਤੂੰ ਵੀ ਇੱਕ ਪਰਨਾ ਬੰਨਿਆ ਹੋਇਆ, ਗੁਰੂ ਦਾ ਬੰਦਾ ਲੱਗਦਾ ਮੈਨੂੰ, ਵੀ ਤੈਨੂੰ ਇਹ ਗੱਲਾਂ ਦੀਆਂ ਚੀਜ਼ਾਂ ਚੰਗੀਆਂ ਲੱਗਦੀਆਂ, ਇਦਾਂ ਦੇ ਬਚਨ ਕਰ ਦੇਗੇ ਉਹ? ਤੂੰ ਸ਼ਰਮ ਕਰ ਵੀ ਉਹ ਜਿਹੜੇ ਸਿਗਲੀਗਰਾਂ ਨੂੰ ਕਹਿ ਰਿਹਾ, ਉਹਨਾਂ ਨੇ ਤਾਂ ਸਾਡੇ ਸ਼ਸਤਰ, ਆਹ ਜਿਹੜੀਆਂ ਸ਼ਸਤਰ ਜਿਹੜੇ ਤੇਗਾਂ ਨੇ, ਇਹ ਇਹਨਾਂ ਦੀਆਂ ਪਵਾਈਆਂ ਦੇ- ਦੇਣ ਦਿੱਤੀ, ਅਸੀਂ ਰੱਖਦੇ ਹਿੱਕ ਨਾਲ ਲਾ ਕੇ, ਤੇ ਤੂੰ ਉਹਨਾਂ ਨੂੰ ਗਲਤ ਬੋਲਦਾ ਪਿਆ। ਇਦਾਂ ਦੇ ਬੰਦਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਹੈਗੀ ਆ। ਜਿੱਥੇ ਜਿੱਥੋਂ ਤੱਕ ਮੇਰੀ ਆਵਾਜ਼ ਪਹੁੰਚਦੀ ਆ, ਪਿੰਡ ਪਿੰਡਾਂ ਦੇ ਵਿੱਚ, ਮਹੱਲੇ ਮਹੱਲੇ ਦੇ ਵਿੱਚ ਇਹਨਾਂ ਦੇ ਉੱਤੇ ਦਰਖਾਸਤ ਦਿੱਤੀ ਜਾਵੇ ਪਿੰਡਾਂ ਦੇ ਵਿੱਚੋਂ, ਤੇ ਇਹ ਦ- ਅਸੀਂ ਪਰਚਾ ਉੱਤੇ ਕਰਵਾਵਾਂਗੇ। ਜੇ ਸਰਕਾਰ ਨੇ ਸਾਡੀ ਨਹੀਂ ਸੁਣੀ, ਫਿਰ ਅਸੀਂ ਦੂਜਾ ਆਪਣੀ ਕਾਰਵਾਈ ਅਗਲੀ ਕਰਾਂਗੇ, ਅਗਲਾ ਸਟੈਂਡ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।